ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਤੇਰਾਂ ਫਰਵਰੀ ਵੀਹ ਸੌ ਚੌਵੀ, ਸੋ ਅੱਜ ਮਹਿਤਪੁਰ ਦਾ ਜਿਹੜਾ ਸਰਕਾਰੀ ਹਸਪਤਾਲ ਆ ਉਹਨੂੰ ਬਚਾਉਣ ਵਾਸਤੇ ਅ, ਜਿਹੜੀ ਇਲਾਕੇ ਦੇ ਵਿੱਚ ਜਥੇਬੰਦੀਆਂ ਕੰਮ ਕਰਦੀਆਂ ਉਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਤੋਂ ਹਸਪਤਾਲ ਦੇ ਵਿੱਚ ਅੱਜ ਧਰਨਾ ਲਾਇਆ ਜਾਣਾ, ਕਿਉਂਕਿ ਇਸ ਹਸਪਤਾਲ ਨੂੰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਮੁਹੱਲਾ ਕਲੀਨਿਕ ਦਾ ਨਾਂ ਦਿੱਤਾ ਜਾ ਰਿਹਾ, ਇਸ ਹਸਪਤਾਲ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਸੋ ਅੱਜ ਦੇ ਐਕਸ਼ਨ ਬਾਰੇ ਮੈਂ ਮਹਿੰਦਰਪਾਲ ਸਿੰਘ ਜੀ ਟੁਰਨਾ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਉਹ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਜੀ ਸਰ।
ਅੱਜ ਜਿਹੜੀ ਹਸਪਤਾਲ ਬਚਾਓ ਸੰਘਰਸ਼ ਕਮੇਟੀ ਮਹਿਤਪੁਰ ਦੀ ਜਿੰਨੀਆਂ ਵੀ ਸੰਘਰਸ਼ ਜਥੇਬੰਦੀਆਂ ਜਿਹੜੀਆਂ ਆ, ਉਹਨਾਂ ਨੇ ਅੱਜ ਦਾ ਦਿਨ ਜਿਹੜਾ ਐਕਸ਼ਨ ਉਲੀਕਿਆ ਸੀ ਅੱਜ ਤੇਰਾਂ ਫਰਵਰੀ ਨੂੰ, ਉਸ ਨੂੰ ਕਾਮਯਾਬ ਕਰਨ ਲਈ Doaaba Kisan union Mehatpur ਨੇ ਆਪਣੀ ਤਿਆਰੀ ਸ਼ੁਰੂ ਕਰ ਲਈ ਆ ਤੇ ਜਲਦ ਅਸੀਂ ਉੱਥੇ ਹਸਪਤਾਲ ਦੇ ਵਿੱਚ ਥੋੜ੍ਹੇ ਸਮੇਂ ਦੇ ਵਿੱਚ ਪਹੁੰਚ ਜਾਣਾ ਔਰ ਇਸ ਸੰਘਰਸ਼ ਨੂੰ ਬੁਲੰਦੀ ਤੱਕ ਪਹੁੰਚਾਉਣ ਲਈ ਅਸੀਂ ਸਾਰੇ ਤਿਆਰ ਬਰ ਤਿਆਰ ਬੈਠੇ ਹਾਂ।
ਆਜੋ ਆਜੋ ਇੱਧਰ ਆਜੋ।
ਕਾਰਨ ਆ ਵੀ ਮਹਿਤਪੁਰ ਦਾ ਜਿਹੜਾ ਸਿਵਲ ਹਸਪੀਟਲ ਆ, ਜਿਹਨੂੰ ਲਗਾਤਾਰ ਅਸੀਂ ਕਈ ਸਾਲਾਂ ਤੋਂ ਮੰਗ ਕਰ ਰਹੇ ਹਾਂ ਇਹਨੂੰ ਅਪਡੇਟ ਕੀਤਾ ਜਾਵੇ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਪਰ ਉਹ ਅਪਡੇਟ ਦੀ ਥਾਂ ਤੇ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁਹੱਲਾ ਕਲੀਨਿਕ ਬਣਾ ਕੇ ਲੋਕਾਂ ਨਾਲ ਧੋਖਾ ਕੀਤਾ ਆ। ਔਰ ਸਾਡੇ ਨਾਲ ਪਿਛਲੇ ਦਿਨੀ ਅਸੀਂ ਇਹਦਾ ਜਦੋਂ ਸੰਘਰਸ਼ ਕੀਤਾ ਸੀਗਾ, ਐਸਡੀਐਮ ਨਕੋਦਰ ਨੇ ਤੇ ਜਿਹੜਾ ਹੈਗਾ ਹਸਪਤਾਲ ਪ੍ਰਸ਼ਾਸਨ, ਉਹਨੇ ਸਾਡਾ ਸਾਨੂੰ ਭਰੋਸਾ ਦਿਵਾਇਆ ਸੀ ਵੀ ਮੁਹੱਲਾ ਕਲੀਨਿਕ ਜਿਹੜਾ ਹੈਗਾ ਆ ਉਹ ਹਸਪਤਾਲ ਵਿੱਚ ਨਹੀਂ ਅਸੀਂ ਬਣਾਵਾਂਗੇ, ਕਿਉਂਕਿ ਅਸੀਂ ਮੁਹੱਲਾ ਕਲੀਨਿਕ ਦਾ ਨਹੀਂ ਵਿਰੋਧ ਕਰਦੇ, ਅਸੀਂ ਹਸਪਤਾਲ ਬਚਾਉਣ ਦਾ ਵਿਰੋਧ ਕਰਦੇ ਹਾਂ। ਸਾਡਾ ਜਿਹੜਾ ਹਸਪਤਾਲ ਆ ਮਹਿਤਪੁਰ ਦਾ, ਇਹ ਅਪਡੇਟ ਹੋਣਾ ਚਾਹੀਦਾ, ਮੁਹੱਲਾ ਕਲੀਨਿਕ ਜਿਹੜਾ ਆ ਉਹ ਕਿਸੇ ਹੋਰ ਥਾਂ ਤੇ ਸਾਈਡ ਦੇ ਉੱਤੇ ਬਣਨਾ ਚਾਹੀਦਾ ਆ। ਅਸੀਂ ਲਗਾਤਾਰ ਇਹ ਮੰਗ ਕਰਦੇ ਰਹੇ ਹਾਂ ਕਿ ਸਾਡਾ ਜਿਹੜਾ ਮਹਿਤਪੁਰ ਦਾ ਹਸਪਤਾਲ ਆ ਉਹਨੂੰ ਅਪਡੇਟ ਕੀਤਾ ਜਾਵੇ। ਅਗਰ ਇਹੋ ਜਿਹਾ ਧੱਕਾ ਕਰਦੀ ਆ ਸਰਕਾਰ ਤਾਂ ਅਸੀਂ ਪੁਰਜੋਰ ਇਹਦਾ ਵਿਰੋਧ ਕਰਾਂਗੇ। ਔਰ ਹੁਣ ਆਉਣ ਵਾਲਾ ਸਮਾਂ ਜਿਹੜਾ ਹੈਗਾ ਆ ਦੋ ਹਜ਼ਾਰ ਚੌਵੀ ਦਾ, ਇਹਨਾਂ ਨੇ ਇਲੈਕਸ਼ਨਾਂ ਵਿੱਚ ਆਉਣਾ ਆ, ਇਹਨਾਂ ਦੇ ਪਿੰਡਾਂ ਦੇ ਵਿੱਚ ਦੰਦ ਖੱਟੇ ਕਰਕੇ ਘੱਲਾਂਗੇ ਔਰ ਇਹਨਾਂ ਨੂੰ ਪੂਰੀ ਤਰ੍ਹਾਂ ਪੰਜਾਬ ਮਹਿਤਪੁਰ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਵੀ ਹੈਗੇ ਆ, ਲਗਾਤਾਰ ਜਿਹੜਾ ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਸਾਹਮਣੇ ਲੈ ਕੇ ਆਉਣ ਦਾ ਆ। ਲਗਾਤਾਰ ਜਿੱਥੇ ਵੀ ਮੁਹੱਲਾ ਕਲੀਨਿਕ ਬਣੇ ਆ ਸਾਰੇ ਹੀ ਫੇਲ ਪਏ ਆ ਔਰ ਜਿੰਨੇ ਵੀ ਕੰਮ ਹੁਣ ਤੱਕ ਆਮ ਆਦਮੀ ਸਰਕਾਰ ਨੇ ਕੀਤੇ ਆ ਉਹ ਲੋਕਾਂ ਦੇ ਹੱਕ 'ਚ ਨਹੀਂ ਕੀਤੇ। ਹਾਲਾਂਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਇਹਨਾਂ ਨੂੰ ਦਿੱਤਾ ਸੀਗਾ, ਉਹ ਇਸ ਕਰਕੇ ਇਹਨਾਂ ਨੇ ਉਹ ਫਤਵੇ ਨੂੰ ਅਹੰਕਾਰ ਦੇ ਤੌਰ ਤੇ ਵਰਤਿਆ, ਈਗੋ ਦੇ ਤੌਰ ਤੇ ਵਰਤਿਆ। ਲੋਕਾਂ ਦੇ ਹੱਕਾਂ ਦੇ ਲਈ ਜੋ ਲੋਕਾਂ ਨੇ ਇਹਨਾਂ ਨੂੰ ਇਹਨਾਂ ਤੇ ਵਿਸ਼ਵਾਸ ਕੀਤਾ ਸੀ, ਇਹਨਾਂ ਨੇ ਲੋਕਾਂ ਦੇ ਵਿਸ਼ਵਾਸ ਨਾਲ ਧੋਖਾ ਕੀਤਾ ਆ। ਔਰ ਦੂਜੇ ਪਾਸੇ ਕੱਲ੍ਹ ਮੈਂ ਕੁਝ ਹੋਰ ਸਾਥੀ ਦੇਖੇ ਆ ਜਿੱਥੇ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਮਹਿਤਪੁਰ ਨੂੰ ਕੋਈ ਵੀ ਇੱਕ ਗ੍ਰਾਂਟ ਨਾ ਸੈਂਟਰ ਗੌਰਮੈਂਟ ਨੇ ਦਿੱਤੀ ਆ, ਨਾ ਪੰਜਾ ਪੰਜਾਬ ਗੌਰਮੈਂਟ ਨੇ ਦਿੱਤੀ ਆ। ਨਗਰ ਪੰਚਾਇਤ ਮਹਿਤਪੁਰ ਨੂੰ ਇੱਕ ਰੁਪਈਆ ਫੰਡ ਨਹੀਂ ਆਇਆ।
ਔਰ ਜਿਹਦੇ ਕਾਰਨ ਸਿਵਲ ਹਸਪੀਟਲ ਦੇ ਨੇੜੇ ਤੇੜੇ ਗੰਦ ਪਿਆ ਹੋਇਆ ਆ, ਉਹ ਗੰਦ ਅਸੀਂ ਦੂਰ ਨਹੀਂ ਕਰ ਪਾਏ। ਔਰ ਜਿਹੜੀ ਸੈਂਟਰ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਸੀਵਰੇਜ ਦੀ, ਸੀਵਰੇਜ ਦੇਣਾ ਸੈਂਟਰ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਆ। ਸੈਂਟਰ ਗੌਰਮੈਂਟ ਵੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਪੰਜਾਬ ਗੌਰਮੈਂਟ ਵੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ। ਇੱਕ ਵੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਅਸਫਲ ਰਹੀ ਅਸਫਲ ਰਹੀ ਆ। ਔਰ ਦੂਜੇ ਪਾਸੇ ਜਿਹੜਾ ਹਸਪੀਟਲ ਆ, ਇਹ ਵੀ ਸੈਂਟਰ ਗੌਰਮੈਂਟ ਦੇ ਜਿਹੜੇ ਦਾ ਹਿੱਸੇ ਵੀ ਆਉਂਦੇ ਆ, ਇਹਨਾਂ ਦੇ ਆਪਣੇ ਹਿੱਸੇ 'ਚੋਂ ਦਿੱਤੇ ਜਾ ਸਕਦੇ ਆ, ਪਰ ਮਹਿਤਪੁਰ ਦੇ ਵਾਸਤੇ ਕੋਈ ਨਹੀਂ ਸੋਚ ਰਿਹਾ। ਅਗਰ ਇਹੋ ਜਿਹਾ ਕਰਦੇ ਰਹੇ, ਮਹਿਤਪੁਰ ਦੇ ਲੋਕ ਇਹਨਾਂ ਦੋਵਾਂ ਪਾਰਟੀਆਂ ਨੂੰ ਇਸ ਇਸ ਟਾਈਮ ਨਕੇਲ ਪਾ ਕੇ ਇੱਥੋਂ ਭੇਜਣਗੇ, ਅਕਲ ਦੇਣਗੇ। ਮਹਿਤਪੁਰ ਦੇ ਲੋਕਾਂ ਨੂੰ ਸੰਘਰਸ਼ ਕਰਨਾ ਆਉਂਦਾ ਆ, ਕਿਸੇ ਵੀ ਧੱਕੇਸ਼ਾਹੀ ਦੇ ਖਿਲਾਫ ਇਹ ਲੜਦੇ ਰਹੇ ਆ ਔਰ ਲੜਦੇ ਰਹਿਣਗੇ। ਔਰ ਅੱਜ ਪੂਰੀ ਤਰ੍ਹਾਂ ਅਸੀਂ ਸਾਰੇ ਤਿਆਰ ਆ, ਸਾਥੀ ਸਾਡੇ ਸਾਥੀ ਆ ਰਹੇ ਆ ਔਰ ਸਾਰੀਆਂ ਜਥੇਬੰਦੀਆਂ ਅਗਲਾ ਸੰਘਰਸ਼ ਉਲੀਕ ਕੇ ਜੋ ਵੀ ਬਣਦਾ ਆ ਅਸੀਂ ਕਰਨ ਨੂੰ ਤਿਆਰ ਬੈਠੇ ਆ। ਇੰਨੇ ਹੀ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ।